ਘੱਟਾਰਾ ਆਪਰੇਸ਼ਨ ਕਿਤੇ ਜਾ ਰਹੇ ਨੇ ਔਰ ਇੱਕ ਬੜਾ ਸਕਸੈਸਫੁਲ ਆਪਰੇਸ਼ਨ ਦੇ ਵਿੱਚ 5 ਕਿਲੋ 67 ਗ੍ਰਾਮ ਹਿਰੋਇਨ ਫੜੀ ਫੜੀਆ ਸੀ ਮਿਸਟਰੀਟ ਅੰਮ੍ਰਿਤਸਰ ਵੱਲੋਂ ਸਾਡੀ ਟੀਮਾਂ ਨੇ ਬਹੁਤ ਵਧੀਆ ਕੰਮ ਕੀਤਾ ਇਹ ਦੋ ਅਲੱਗ-ਅਲੱਗ ਨੈਟਵਰਕ ਨੇ ਪਰ ਦੋਨੇ ਟ੍ਰਾਂਸ ਬਾਰਡਰ ਅਕ੍ਰੋਸ ਦੀ ਬਾਰਡਰ ਡਰੋਨ ਰਾਹੀਂ ਇਹ ਪੁਸ਼ਨ ਹੋਈਆਂ ਜਿਹੜੀਆਂ ਕਨਸਾਈਨਮੈਂਟਸ ਨੇ ਇੱਕ ਕੇਸ ਦੇ ਵਿੱਚ ਗੁਰਜੰਤ ਸਿੰਘ ਤੇ ਜਗਜੀਤ ਸਿੰਘ ਦੋ ਕਿਊਜ਼ ਫੜੇ ਗਏ ਨੇ ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਇਹਦੇ ਸਾਡੀ ਟੀਮ ਜਿਹੜੀ ਸ਼ਿਵਦਰਸ਼ਨ ਏਸੀਪੀ ਸਾਹਿਬ ਤੇ ਨਾਲ ਐਸਐਚਓ ਕੈਂਟ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਇਹ 3 ਕਿਲੋ 67 ਗ੍ਰਾਮ ਬੜੀ ਗਈ ਦੋ ਕਿਊਜ਼ ਦੀ ਇਹਦੇ ਜਿਹੜਾ ਜਗਜੀਤ ਸਿੰਘ ਹੈ ਇਹ ਤਕਰੀਬਨ 40 ਸਾਲ ਦੀ ਉਮਰ ਹੈ ਇਟਲੀ ਤੋਂ ਆਇਆ ਤੇ ਇਹਦੇ ਖਿਲਾਫ ਪਹਿਲਾਂ ਵੀ 5 ਕਿਲੋ ਹਿਰੋਇਨ ਦਾ ਪਰਚਾ ਦਰਜਾ ਲੋਕੋ ਕੇ ਅਮਰਸਰ ਰੂਰਲ ਦੇ ਵਿੱਚ ਇਹ ਦੋਨੋਂ ਬੰਦੇ ਲੋਪੋਕੇ ਥਾਣਾ ਅੰਮ੍ਰਿਤਸਰ ਰੂਰਲ ਜ਼ਿਲ੍ਹਾ ਦੇ ਰਹਿਣ ਵਾਲੇ ਐ ਦੋਨੇ ਅਕਿਊਜ਼ਡ ਇਹ ਮਾਲ ਬਾਈਪਾਸ ਤੋਂ ਇਹ ਗ੍ਰਿਫਤਾਰੀ ਹੋਈ ਹੈ ਦੂਜੇ ਕੇਸ 'ਚ ਸਾਡੇ ਜਿਹੜੇ ਨਵਜੋਤ ਸਿੰਘ ਐਡੀਸੀਪੀ ਸਾਹਿਬ ਤੇ ਨਾਲ ਹਰਮਿੰਦਰ ਸਿੰਘ ਐਸసీపీ ਸਾਹਿਬ ਇਹਨਾਂ ਦੋਨੋਂ ਜਿਹੜੇ ਟੀਮਾਂ ਦੀ ਸੁਪਰਵਾਈਜ਼ਨ ਡੀਸੀਪੀ ਹਰਪ੍ਰੀਤ ਮਡੇਰ ਸਾਹਿਬ ਨੇ ਕੀਤੀ ਉਹ ਉਹਦੇ ਵਿੱਚ ਦੋ ਕਿਊਜ਼ ਫੜੇ ਗਏ ਸਾਹਿਲ ਕੁਮਾਰ ਤੇ ਰਿੰਕੂ ਇਹਨਾਂ ਤੋਂ 2 ਕਿਲੋ ਹੀਰੋਇਨ ਦੀ ਬਰਾਮਦਗੀ ਹੋਈ ਹੈ ਇਹ ਦੋਨੋਂ ਇੱਕ ਪੱਟੀ ਦਾ ਰਹਿਣ ਵਾਲਾ ਰਣਤਾਰਨ ਦਾ ਦੂਜਾ ਗੁਰੂ ਹਰਸਾਹਿ ਫਿਰੋਜ਼ਪੁਰ ਦਾ ਰਹਿ। ਸੋ ਦੋਨਾਂ ਦੀ ਜਿਹੜੀ ਮਡਲੀ ਪੁੱਛ ਕੇ ਪਤਾ ਲੱਗਿਆ ਕਿ ਇਹ ਬੰਦੇ ਸਾਲਕ ਤੋਂ ਇਹ ਕੰਮ ਕਰ ਰਹੇ ਨੇ ਔਰ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਕਾਫੀ ਲਿੰਕ ਪੈਦਾ ਹੋਏ ਹੋਏ ਨੇ। ਉਸ ਤੋਂ ਬਾਅਦ ਆ ਕੇ ਜਿਹੜੀ ਕਨਸਾਈਨਮੈਂਟ ਚੁੱਕਦੇ ਆ ਤੇ ਅੱਗੇ ਉਹਨੂੰ ਡਿਸਟ੍ਰੀਬਿਊਟ ਕਰਨ ਦਾ ਕੰਮ ਕਰਦੇ ਨੇ। ਇਹਦੇ 'ਚ ਕਾਫੀ ਅੱਗੇ ਲੀਡਸ ਚੱਲੀਆਂ ਨੇ। ਕਿੜੀ ਕਿ ਇਸ ਟਾਈਮ ਆਪਾਂ ਸ਼ੇਅਰ ਨਹੀਂ ਕਰ ਸਕਦੇ ਤੁਹਾਡਾ ਸ਼ੇਅਰ ਕਰਨਾ ਜ਼ਰੂਰੀ ਸੀ ਬੱਸ ਇਹ ਇੰਪੋਰਟੈਂਟ ਸੀ ਕਿ ਰਿਕਵਰੀ ਔਰ ਇਸ ਦੇ ਵਿੱਚ ਅਸੀਂ ਸਾਰੇ ਐਂਗਲ ਇਹਦੇ ਦੇ ਦੇਖ ਰਹੇ ਆ ਇਹਨਾਂ ਦੇ ਕੁਝ ਸਾਥੀ ਵੀ ਫਿਕਰ ਹੋਏ ਆ ਹਵਾਲਾ ਐਂਗਲ ਵੀ ਦੇਖ ਰਹੇ ਆ ਔਰ ਫਾਰਵਰਡ ਬੈਕਵਰਡ ਲਿੰਕੇਜਸ ਵੀ ਸਾਰੇ ਦੇਖ ਰਹੇ ਆ ਸਾਰੀ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਉਹਨੂੰ ਵੀ ਨਾਲ ਨਾਲ ਅਸੀਂ ਚਲਾ ਰਹੇ ਆ ਤੋਂ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਕਿ ਬਹੁਤ ਵਧੀਆ ਕੰਮ ਹੋਇਆ ਤੋਂ ਨਹੀਂ ਵੀ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ 2025 ਦੇ ਵਿੱਚ ਹੀ ਅਮਰਸਰ ਕਮਿਸ਼ਨਰੇਟ ਦੇ ਵਿੱਚ ਕਾਫੀ ਜ਼ਿਆਦਾ ਰਿਕਵਰੀ तकरीबन 25 ਕਿਲੋ ਦੇ ਕਰੀਬ ਅਸੀਂ ਰਿਕਵਰੀ ਕਰ ਚੁੱਕੇ ਹਾਂ ਹੁਣ ਤੱਕ ਔਰ ਉਹਦੇ ਚ ਇਹ ਜਿਹੜੀ ਪਿਛਲੇ ਸਾਲਾਂ ਨਾਲ ਕੰਪੈਰੀਟਿਵ ਪੀਰੀਅਡ ਦੇ ਵਿੱਚ ਕਾਫੀ ਜ਼ਿਆਦਾ ਹੈ ਤੇ ਇਹਨੂੰ ਅਸੀਂ ਇੱਥੇ ਹੀ ਆਪਣੀ ਜਿਹੜੀ ਕੈਂਪੇਨ ਅਗੇਂਸਟ ਡਰੱਗਸ ਅਗੇਂਸਟ ਨੂੰ ਚੱਲੀ ਰੱਖਾ ਹੈ ਇਤਰੇ ਕਲੌਕਪੋਰਟ ਤੋਂ ਮੁਗਵਾਰਸੀ ਹੋਰ ਹਵਾਲਾ ਨੈਟਵਰਕ ਨਹੀਂ ਜੁੜ ਕਰਦੇ ਕਨਾਂ ਦਾ ਕੋਈ ਇਸ ਤਰ੍ਹਾਂ ਮਿਲਿਆ ਕਿ ਪੁਲਿਸ ਕਾਲਜ ਕੁਝ ਕਰਦੇ ਜਿਦਾ ਪਿਛਲੇ ਸਮੇਂ ਤੇ ਕੋਈ ਇਸ ਤਰ੍ਹਾਂ ਦੇ ਲਿੰਕ ਮਿਲਿੰਦੇ ਤੁਹਾਨੂੰ ਤੇ ਗਲਤ ਪਾਸੇ ਪੁਲਿਸ ਕਰਦੇ ਸੀ ਕਿ ਐਂਟੀ ਟੋਰਰ ਦੇ ਅੰਦਰ ਇਸ ਦਾ ਨਾ ਕੋਈ ਨਹੀਂ ਦੇਖੋ ਪਤਾ ਕੀ ਹੈ ਜਿੱਥੇ ਵੀ ਡਰਗ ਦੀ ਰਿਕਵਰੀ ਹੁੰਦੀ ਹੈ ਜਾਂ ਵੈਪਨਸ ਹੀ ਉਹਦੇ ਚ ਪੈਸਾ ਤਾਂ ਇਨਵੋਲ ਹੁੰਦਾ ਹੀ ਹੈ ਕਿਉਂਕਿ ਪੈਸੇ ਦੇ ਲਾਲਚ ਨਾਲ ਹੀ ਲੋਕ ਇਸ ਫੇਰਡ ਦੇ ਵਿੱਚ ਆਪਣੇ ਆਪ ਨੂੰ ਮਤਲਬ ਇਨਵੋਲ ਕਰ ਲੈਂਦੇ ਨੇ ਤੇ ਮੁੜ ਕੇ ਪਛਤਾਉਂਦੇ ਨੇ ਉਦੇ ਚ ਉਹ ਸਾਰੇ ਐਂਗਲ ਅਜੇ ਆਪਾਂ ਸਾਰਾ ਗੱਲ ਡਿਸਕਲੋਜ਼ ਨਹੀਂ ਕਰ ਸਕਦੇ ਪਰ ਇਹਦੇ ਡੈਫੀਨਿਟਲੀ ਲਿੰਕੇਜਸ ਬੜੇ ਫਾਈਨਲ ਸਟੇਜ ਤੇ ਚੱਲ ਰਹੀ ਹੈ ਇਨਵੈਸਟੀਗੇਸ਼ਨ ਉਹਨੂੰ ਅਸੀਂ ਇੱਕ ਇੱਕ ਨੂੰ ਬਰੀਕੀ ਨਾਲ ਲੈ ਕੇ ਔਰ ਲਾਸਟ ਐਂਡ ਤੱਕ ਹਰੇਕ ਜਿਹੜਾ ਵੀ ਇਹਨਾਂ ਨਾਲ ਕਨੈਕਟਡ ਕੋਈ ਚੀਜ਼ ਹੈ ਉਹਨੂੰ ਅਸੀਂ ਹੁਣ ਰਿਕਾਰਡ ਲਿਆ ਕੇ ਜਿਹੜੇ ਵੀ ਵਾਜਬ ਕਾਰਵਾਈ ਉਹਦੇ ਖਿਲਾਫ ਕੀਤੀ ਜਾਂਦੀ ਹੈ ਤੱਕ ਕਿ ਜੇ ਤੁਸੀ ਨੈਸ਼ਨਲ ਕਾਉਂਸਲ ਤੋਂ ਜਲਦੀ ਨੇ ਬੜੇ ਜਿਹੜਾ ਪੈਸਾ ਘੁਮਾ ਲੈ ਰਹੇ ਨੇ ਭੇਜਦੇ ਤੇ ਜੇਕਰ ਵਲਗਰ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਹੋ ਜਾਈ ਤੇ ਇਹਨਾਂ ਕੋਲ ਕੇ ਜ਼ਰੀਆ ਰੱਦ ਜਿਹੜਾ ਇਹ ਠੀਕ ਠੀਕ ਟੁੱਟ ਜੇ ਕਿਸ ਤਰ੍ਹਾਂ ਪੁਲਿਸ ਦਾ ਕੰਮ ਚੱਲਦਾ ਨਹੀਂ ਬਿਲਕੁਲ ਤੁਹਾਨੂੰ ਪਤਾ ਆਪਾਂ ਪਹਿਲਾਂ ਵੀ ਲੁਧਿਆਣੇ ਤੋਂ ਇੱਕ ਜਿਹੜਾ ਬੰਦਾ ਆਪਣੀ ਕੰਪਨੀ ਬਣਾ ਕੇ ਕੰਮ ਕਰ ਰਿਹਾ ਸੀ ਉਹ ਵੀ ਫੜਿਆ ਪਿੱਛੇ ਜੇ ਹੋਰ ਵੀ ਬੰਦੇ ਫੜੇ ਗਏ ਅਸੀਂ ਸਾਰਾ ਐਂਗਲ ਇੱਥੇ ਸਾਡਾ ਸਪੈਸ਼ਲ ਵਰਕ ਕਰੀਦਾ ਔਰ ਮਨੀ ਟ੍ਰੇਲ ਨੂੰ ਹਮੇਸ਼ਾ ਹੀ ਇੰਪੋਰਟੈਂਸ ਦਿੰਨੇ ਚਾਹੀਓ ਬੈਂਕ ਖਾਤੇ ਨੇ ਚਾਹੇ ਪ੍ਰੋਪਰਟੀਆਂ ਨੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦੇ ਵਿੱਚ ਉਹ ਕਾਫੀ ਫੋਕਸ ਰੱਖੀਦਾ ਹੈ ਔਰ ਮੈਂ ਇਹੀ ਸਮਝਦਾ ਕਿ ਜਿਹੜੀ ਅਸੀਂ ਫਾਰਵਰਡ ਬੈਕਵਰਡ ਲਿੰਕੇਜਸ ਨੂੰ ਇੰਨਾ ਧਿਆਨ ਨਾਲ ਫੋਕਸ ਕਰਕੇ ਉੱਤੇ ਕੰਮ ਕਰਦੇ ਆ ਉਹਦਾ ਹੀ ਨਤੀਜਾ ਕਿ ਹੋਰ ਰਿਕਵਰੀਜ਼ ਹੁੰਦੀਆਂ ਨੇ ਤੁਸੀਂ ਕੀ ਇੱਕ ਜਿਹੜਾ ਪੜਿਆ ਗਿਆ ਕਿ ਕੀਦੋ ਆਇਆ ਸੀ ਕਿਦੋ ਆਇਆ ਸੀ ਟੀ2 ਦੇ ਬਾਰੇ ਇਹਦਾ ਮੈਨੂੰ ਦੇਖਣਾ ਪਏਗਾ ਮੈਨੂੰ ਉਹਨ ਇੱਕਦਮ ਤਾਂ ਯਾਦ ਨਹੀਂ ਜਦ ਪਰ ਇਟਲੀ ਤੋਂ ਆਇਆ ਔਰ ਇਹਦੇ ਖਿਲਾਫ ਇੱਕ ਪਹਿਲਾ ਮੁਕਦਮਾ ਸੀ 14 1 2024 ਦਾ ਲੋਕੋ ਕੇ ਥਾਣੇ ਦਾ 5 ਕਿਲੋ ਹਿਰੋਇਨ ਦੇ ਵਿੱਚ ਇਹ ਗ੍ਰਿਫਤਾਰ ਹੋਇਆ ਸੀ ਨਹੀਂ ਬਾਹਰ ਨਹੀਂ ਗਿਆ ਇਸ ਤੋਂtheta ਅਹੀਂ ਮੈਂ ਤੁਹਾਨੂੰ ਕਹਿੰਦਾ ਸਕਰੀਪਨ ਹਾਲ ਤੋ ਐਕਟਿਵ ਨੇ ਸਰ ਪੋਜ਼ਿਟਿਵਿਟੀ ਦੇ ਨਾਜਿਸ ਰਾਤੀ ਤੋਂ ਅਮਰੀਕਾ ਕੈਨੇਡਾ ਦੇ ਜਿਹੜੇ ਲਿੰਕ ਮਲੇ ਸਬਸਕ੍ਰਾਈਬਰ ਰਹੇ ਸੀ ਤਾਂ ਯੂਰਪ ਦੇ ਵਿੱਚੋਂ ਵੀ ਕਲੈਂਟ ਆਫਸਰ ਦਾ ਲਿੰਕ ਬਣੇ ਦੇਖੋ ਮੈਂ ਇਹ ਸਭ ਇਹਨਾਂ ਕੇ ਬਾਹਰ ਬੈਠੇ ਜੇ ਸਾਡੇ ਕੁਝ ਲੋਕ ਨੇ ਸਾਰੇ ਤਾਂ ਨਹੀਂ ਮਤਲਬ ਜਿਹੜੇ ਬੈਡ ਐਲੀਮੈਂਟਸ ਹਰ ਜਿਹੜਾ ਹੁੰਦੇ ਹਰੇਕ ਸੈਕਸ਼ਨ ਆਫ ਸੋਸਾਇਟੀ ਔਰ ਡੈਫੀਨਿਟਲੀ ਜਲਦੀ ਪੈਸਾ ਕਮਾਉਣ ਦੇ ਚੱਕਰ 'ਚ ਇੱਕ ਆਪਣੇ ਆਪ ਨੂੰ ਸੋਚਦੇ ਵੀ ਪਤ ਨਹੀਂ ਅਸੀਂ ਬਾਹਰ ਬੈਠੇ ਸੇਫ ਆ ਉਹ ਬਾਹਰ ਫਿਰ ਕ੍ਰੋਸ ਦੀ ਬਾਰਡਰ ਪਹਿਲਾਂ ਲਿੰਕ ਬਣਾ ਲੈਂਦੇ ਫਿਰ ਇੰਡੀਆ ਦੇ ਬੰਦਿਆਂ ਨੂੰ ਇਹਨਾਂ ਦੇ ਭੋਲੇ-ਪਾਲੇ ਲੋਕਾਂ ਨੂੰ ਲਾਲਚ ਦੇ ਕੇ ਕੁਬਰਾ ਕਰਕੇ ਇਸ ਗੁਰਖਤੰਦੇ 'ਚ ਉਹ ਸ਼ਾਮਲ ਕਰਦੇ ਨੇ ਜਿੰਨਾਂ ਕਿ ਇੱਕ ਦਲਦਲ ਵਾਂਗੂ ਨੌਜਵਾਨ ਸਾਡੇ ਫਸਦੇ ਜਾ ਰਹੇ ਨੇ ਮੈਂ بار بار ਤੁਹਾਡੇ ਰਾਹੀਂ ਵੀ ਅਪੀਲ ਕਰਦਾ ਇਹ ਤੁਹਾਨੂੰ ਜਿਹੜਾ ਲਾਲਚ ਦੇ ਕੇ ਫਸਾਲਾਂ ਦੇ ਨੇ ਮੁਰਕੇ ਸਾਰੀ ਉਮਰ ਬੱਚਿਆਂ ਦੀ ਖਰਾਬ ਹੋ ਜਾਂਦੀ ਹੈ ਤਾਂ ਮਾਪਿਆਂ ਨੂੰ ਵੀ ਸਾਰੇ ਰਿਸਪੈਕਟੇਬਲਸ ਨੂੰ ਵੀ ਸਾਰੀ ਸਮਾਜ ਨੂੰ ਸਾਨੂੰ ਲੋੜ ਹੈ ਕਿ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ ਇਸ ਬਾਰੇ ਟਾਈਮ ਟੂ ਟਾਈਮ ਕਾਉਂਸਲ ਕਰਦੇ ਰਹੀਏ ਜਾਗਰਤ ਕਰਦੇ ਰਹੀਏ ਸਰ ਸਾਹਿਬ ਜਿਹੜੀ ਇਹ ਬੜੀ ਖੇਪ ਇਹਨਾਂ ਕਿੱਥੇ ਦੇਣੀ ਸੀ ਉਹ ਖਾਇ ਉਹ ਵੀ ਚੱਲ ਰਹੀ ਹੈ ਜੀ ਉਹ ਮੈਂ ਤੁਹਾਨੂੰ ਤਾਂ ਹੀ ਨਹੀਂ ਦੱਸਿਆ ਬਿਕੋਜ਼ ਉਹਨਾਂ ਫਿਰ ਲੋਕ ਅਲਰਟ ਹੋ ਜਾਂਦੇ ਜੀ ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਅਸੀਂ ਕਾਫੀ ਇਹਦੇ ਤੇ ਫਾਈਨਲ ਸਟੇਜਸ ਦੇ ਉੱਤੇ ਇਨਵੈਸਟੀਗੇਸ਼ਨ ਦੇ ਵਿੱਚ ਅਗਲੇ ਲਿੰਕੇਜਸ ਤੇ ਉੱਤੇ ਕੰਮ ਕਰ ਪ੍ਰਾਣਾ ਹੈਗਾ ਜੀ ਐਫ ਆਈ ਆਰ ਨੰਬਰ 9141 2024 ਦਾ ਇਹ ਮੋਬਾਈਲ ਤੋਂ ਮਿਲੇ ਨੇ ਇਹਨਾਂ ਕੋਲੋਂ ਕੋਈ ਕੰਟੈਕਟ ਮਿਲੇਗਾ ਚੱਲ ਰਿਹਾ ਜੀ ਉਹ ਸਾਰਾ ਕਰਾਸ ਬਾਰਡਰ ਗ੍ਰੀਡ ਕਰਦੇ ਸੀ ਕਿ ਬੋਰਡ ਹੈ ਜੀ ਅੰਮ੍ਰਿਤਸਰ ਤੋਂ ਬਾਰਡਰ ਗ੍ਰੀਡ ਕਰਦੇ ਸੀ ਅੰਮ੍ਰਿਤਸਰ ਵਾਲਾ ਅੰਮ੍ਰਿਤਸਰ ਪੰਜ ਤਿਲੋ ਦੇ ਵਿੱਚ ਸਰ ਇਹ ਫੇਲ ਆਊਟ ਹੋਣਾ ਲਗਦੀ ਕਿਤ ਦੇ ਲਾਉ ਹੋ ਗਿਆ ਚੈੱਕ ਕਰ ਲਾਂਗੇ ਜੀ ਉਹਦਾ ਪਤਾ ਨਹੀਂ ਹੁਣ ਇਹਦਾ ਫੜੇ ਕਿ ਹੈ ਥੈਂਕ ਯੂ ਜੀ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੀ ਲਿਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿਹੜਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣਾ ਹੋਵੇ ਪਾਵੇ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਅਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਟਲ ਸਦੇ ਇੱਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਪੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ neck onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਮਾਹਿਰ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਮਾਹਿਰ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸਿਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧਿਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧਿਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼